ਅਹ ਹਰ ਰੋਜ਼ ਦੀ ਤਰ੍ਹਾਂ ਦਸ ਤੋਂ ਬਾਰਾਂ ਦਿਨ ਤੋਂ ਲਗਾਤਾਰ Vichar one Tv ਹੈ ਜਿਹੜਾ ਤੁਹਾਨੂੰ ਅਹ ਪਾਣੀ ਦੀ ਖਬਰ ਹੈ ਜਿਹੜੀ, ਹੜ੍ਹ ਦੀ ਖਬਰ ਹੈ ਜਿਹੜੀ, ਪੰਜਾਬ ਦੀ ਖਬਰ ਹੈ ਜਿਹੜੀ, ਸਤਲੁਜ ਦੀ ਖਬਰ ਹੈ ਜਿਹੜੀ, ਬਿਆਸ ਦੀ ਖਬਰ ਹੈ ਜਿਹੜੀ, ਆਪ ਸਭ ਦੇ ਨਾਲ ਲਗਾਤਾਰ ਸ਼ੇਅਰ ਕਰ ਰਹੇ ਹਾਂ ਤਾਂ ਕਿ ਆਪ ਸਭ ਤੱਕ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਤੇ ਵਿਦੇਸ਼ਾਂ ਦੇ ਵਿੱਚ ਬੈਠੀਆਂ ਹੋਈਆਂ ਸਾਡੀਆਂ ਅਹ ਪੰਜਾਬੀ ਸੰਗਤਾਂ ਨੇ ਜਿਹੜੀਆਂ, ਸਾਡੇ ਭਾਰਤੀ ਨੇ ਜਿਹੜੇ ਔਰ ਦੁਨੀਆ ਦੇ ਸੁਹਿਰਦ ਲੋਕ ਨੇ ਜਿਹੜੇ, ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਨੇ ਜਿਹੜੇ, ਉਹਨਾਂ ਤੱਕ ਹਰ ਅਪਡੇਟ ਹੈ ਜਿਹੜੀ ਪੰਜਾਬ ਦੀ, ਉਹ ਅਹ ਸਟੀਕ ਜਾਣਕਾਰੀ ਦੇ ਨਾਲ, ਸਟੀਕ ਸਮੇਂ ਦੇ ਨਾਲ, ਸਟੀਕ ਜਗ੍ਹਾ ਦੇ ਨਾਲ ਹਰ ਅਪਡੇਟ ਤੁਹਾਨੂੰ ਟਾਈਮ ਸਿਰ ਮਿਲ ਸਕੇ। ਸੋ ਤਸਵੀਰਾਂ ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਇਸ ਵੇਲੇ ਤੁਸੀਂ Vichar one Tv ਦੇ YouTube channel ਦੇ ਉੱਪਰ ਦੇਖ ਰਹੇ ਹੋ ਅਤੇ ਆਪ ਸਭ ਨੂੰ ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ, ਜੇਕਰ ਨਵੇਂ ਜੁੜੇ ਹੋ ਤਾਂ Vichar one Tv ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਬੈਲ ਆਈਕਨ ਦਾ ਬਟਨ ਹੈ ਜਿਹੜਾ ਉਹ ਵੀ ਦਬਾ ਦਿਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ। ਕੋਸ਼ਿਸ਼ ਕਰਦੇ ਹਾਂ ਕਿ ਸੱਚੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਦੇ ਵਿੱਚ ਸ਼ੇਅਰ ਕੀਤੀਆਂ ਜਾ ਸਕਣ, ਕਿਉਂਕਿ ਬਹੁਤ ਸਾਰੇ ਚੈਨਲ ਰੂਮਰ ਫੈਲਾਉਂਦੇ ਨੇ। ਹਾਲਾਂਕਿ ਅਸੀਂ ਉਹਨਾਂ ਚੈਨਲਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਚੈਨਲ ਸਾਡੇ ਵਾਂਗ ਪੂਰੀ ਖਬਰ, ਪੂਰੀ ਅਹ, ਜਾਣਕਾਰੀ ਦੇ ਨਾਲ ਆਪ ਸਭ ਤੱਕ ਪਹੁੰਚਾਉਂਦੇ ਨੇ। ਉਹਨਾਂ ਯੂਟਿਊਬਰਾਂ ਦਾ, ਉਹਨਾਂ ਸੋਸ਼ਲ ਮੀਡੀਆ ਵਾਲਿਆਂ ਦੇ ਅਹ, ਹੈਂਡਲਾਂ ਦਾ, ਉਹਨਾਂ ਨੈਸ਼ਨਲ ਮੀਡੀਆ ਦੇ ਚੈਨਲਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਆਪ ਸਭ ਦੀ ਮਦਦ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਨੇ। ਨਾਲ ਹੀ ਬੇਨਤੀ ਕਰ ਦਈਏ ਕਿ ਨੀਵੇਂ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਲਈ ਅੱਜ ਚੇਤਾਵਨੀ ਹੈ ਕਿ ਅੱਜ ਪਾਣੀ ਸਤਲੁਜ ਦਾ, ਬਿਆਸ ਦਾ ਵੱਧ ਸਕਦਾ ਹੈ, ਕਿਉਂਕਿ ਉੱਪਰੋਂ ਅਹ, ਬਾਰਿਸ਼ਾਂ ਦਾ ਪਾਣੀ ਜਿਹੜਾ ਇਕੱਠਾ ਹੋ ਰਿਹਾ ਹੈ ਔਰ ਅਤੇ ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਅਠੱਤਰ ਫੁੱਟ ਪਾਣੀ ਜਿਹੜਾ ਦਰਜ ਹੋਣ ਤੋਂ ਬਾਅਦ ਅੱਜ ਪਾਣੀ ਛੱਡਿਆ ਗਿਆ ਹੈ। ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਜਾਣਾ ਹੈ ਅਤੇ ਭਾਖੜਾ ਤੋਂ ਬਾਅਦ ਅਹ, ਰੋਪੜ ਹੈੱਡ ਵਰਕਸ ਤੋਂ ਪਾਣੀ ਜਿਹੜਾ ਆ ਰਿਹਾ ਹੈ। ਪ੍ਰਸ਼ਾਸਨ ਵੱਲੋਂ ਅਹ, ਜਾਣਕਾਰੀ ਦਿੱਤੀ ਗਈ ਹੈ ਕਿ ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਉੱਥੇ ਜੇਕਰ ਤੁਸੀਂ ਅਹ, ਨੀਵੇਂ ਇਲਾਕਿਆਂ ਦੇ ਵਿੱਚ ਰਹਿੰਦੇ ਹੋ ਤਾਂ ਜੇਕਰ ਕਿਸੇ ਮੁਸ਼ਕਲ ਦੇ ਵਿੱਚ ਹੋ ਤਾਂ ਕੰਟਰੋਲ ਰੂਮ ਤੇ ਅਹ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਅਹ, ਪੁਲਿਸ ਹੈਲਪਲਾਈਨ ਨੰਬਰ ਅਹ, ਇੱਕ ਸੌ ਬਾਰਾਂ ਤੇ ਆਪਣੀ ਅਹ, ਮਦਦ ਲੈ ਸਕਦੇ ਹੋ। ਜੇਕਰ ਤੁਹਾਡਾ ਕਿਸੇ ਨਾਲ ਵੀ ਸੰਪਰਕ ਨਹੀਂ ਹੁੰਦਾ ਤਾਂ Vichar one Tv ਦੇ ਵੱਖ-ਵੱਖ ਸੋਸ਼ਲ ਮੀਡੀਆ ਚੈਨਲਾਂ, ਇੰਸਟਾਗ੍ਰਾਮ ਚੈਨਲ, YouTube channel ਤੇ ਫੇਸਬੁੱਕ ਚੈਨਲ ਦੇ ਨਾਲ ਆਪ ਸਭ Vichar one Tv ਦਾ ਨਾਮ ਸਰਚ ਕਰਕੇ ਜੁੜ ਸਕਦੇ ਹੋ ਤੇ ਸਾਨੂੰ ਮੈਸੇਜ ਅਤੇ ਕਾਲ ਕਰ ਸਕਦੇ ਹੋ। ਮੈਸੇਜ ਦੇ ਵਿੱਚ ਆਪਣਾ ਅ, ਦਿੱਕਤ ਪਰੇਸ਼ਾਨੀ ਸ਼ੇਅਰ ਕਰ ਸਕਦੇ ਹੋ। ਸੋ ਅੱਜ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਤਲੁਜ ਦੇ ਕੰਢੇ ਤੋਂ, ਜ਼ਿਲ੍ਹਾ ਜਲੰਧਰ ਦੇ ਪਿੰਡਾਂ ਤੋਂ, ਪਿੰਡ ਪਿੱਪਲੀ, ਮਿਆਣੀ, ਰਾਜੇਵਾਲ, ਰਾਮੇ, ਅ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਤੇ ਬਲਾਕ ਲੋਹੀਆਂ ਦੇ ਪਿੰਡਾਂ ਦੀਆਂ ਤਸਵੀਰਾਂ ਜਿਹੜੀਆਂ ਆਪ ਸਭ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਸਾਡੇ ਸਿਮਰਨਜੀਤ ਸਿੰਘ ਕੈਮਰਾਮੈਨ ਜਿਹੜੇ ਨੇ ਸਾਡੇ ਨਾਲ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਜੁੜੇ ਹੋਏ ਨੇ, ਧੰਨਵਾਦ ਹੈ ਕਿਉਂਕਿ ਤਸਵੀਰਾਂ ਤੁਹਾਨੂੰ ਇਹਨਾਂ ਦੇ ਸਿਰ ਤੇ ਦਿਖਾ ਰਹੇ ਹਾਂ ਅਤੇ ਕੋਸ਼ਿਸ਼ ਕਰਾਂਗੇ ਕਿ ਮੈਂ ਬੇਨਤੀ ਕਰਦਾ ਕਿ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ, ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਸਤਲੁਜ ਦਰਿਆ ਦੀ ਅਪਡੇਟ ਹੈ ਜਿਹੜੀ ਤੁਹਾਨੂੰ ਕੈਮਰਾਮੈਨ ਸਾਹਿਬ ਦਿਖਾਉਣਗੇ ਕਿ ਕਿਸ ਤਰ੍ਹਾਂ ਲਹਿਰਾਂ ਪਾਣੀ ਦੀਆਂ ਜਿਹੜੀਆਂ ਨੇ ਉੱਠ ਰਹੀਆਂ ਨੇ, ਪਾਣੀ ਕਿੰਨੀ ਤੇਜ਼ੀ ਦੇ ਨਾਲ ਵੱਧ ਰਿਹਾ। ਸਤਲੁਜ ਦੇ ਪਾਣੀ ਦਾ ਵਹਾਅ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਕੱਲ ਜਿਹੜਾ ਪਾਣੀ ਹਰੀਕੇ ਤੋਂ ਫਾਜ਼ਿਲਕਾ ਨੂੰ, ਫਿਰੋਜ਼ਪੁਰ ਨੂੰ ਅਤੇ ਪਾਕਿਸਤਾਨ ਨੂੰ ਛੱਡਿਆ ਗਿਆ ਸੀ, ਉੱਥੋਂ ਹੀ ਹੁਣ ਪਾਣੀ ਹੈ ਜਿਹੜਾ ਕੱਲ ਘਟਿਆ ਸੀਗਾ, ਕਿਉਂਕਿ ਪੁਲ ਦੀ ਕਲਾਲੀ ਹੈ ਜਿਹੜੀ ਰੇਲਵੇ ਲਾਈਨਾਂ ਦੇ ਥੱਲੇ ਗਿੱਦੜਪਿੰਡੀ ਵਾਲੇ ਪੁਲ ਦੀ ਕਲਾਲੀ ਹੈ ਜਿਹੜੀ ਉਹ ਵੀ ਕੱਢੀ ਗਈ ਸੀ। ਪਿੰਡ ਪਿੱਪਲੀ ਮਿਆਣੀ ਤੇ ਰਾਜੇਵਾਲ ਦੇ ਸੇਵੇਦਾਰਾਂ ਅਤੇ ਹੜ੍ਹ ਰੋਕੂ ਸੰਸਥਾ ਜਿਹੜੀ ਮਖੂ ਹਰੀਕੇ ਤੋਂ ਬਿਲੋਂਗ ਕਰਦੀ ਹੈ, ਉੱਥੇ ਗਿੱਦੜਪਿੰਡੀ ਦੇ ਸੇਵੇਦਾਰਾਂ ਦੇ ਵੱਲੋਂ ਵੀ ਸਹਿਯੋਗ ਕੀਤਾ ਗਿਆ। ਸੰਗਤਾਂ ਦੇ ਵੱਲੋਂ ਲੰਗਰ ਤੇ ਚਾਹ ਪਾਣੀ ਦੀ ਸੇਵਾ ਵੀ ਕੀਤੀ ਗਈ। ਉੱਥੇ ਪ੍ਰਸ਼ਾਸਨ ਅਤੇ ਐਨਡੀਆਰਐਫ ਦੀ ਟੀਮ ਵੀ ਨਾਲ ਕੰਮ ਕਰ ਰਹੀ ਸੀ। ਅਸੀਂ ਉਹਨਾਂ ਅਧਿਕਾਰੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤੀਹ ਤੋਂ ਚਾਲੀ ਫੁੱਟ ਡੂੰਘੇ ਪਾਣੀ ਦੇ ਵਿੱਚ ਜਾ ਕੇ ਐਸਡੀਓ ਸਾਹਿਬ, ਐਕਸੀਅਨ ਸਾਹਿਬ ਅਤੇ ਪਟਵਾਰੀ ਕਾਨੂੰਗੋ ਜਿਹੜੇ ਮੌਕੇ ਤੇ ਮੌਜੂਦ ਸੀ। ਉੱਥੇ ਹੀ ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ, ਜਲੰਧਰ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ, ਡੀਐਸਪੀ ਓਂਕਾਰ ਸਿੰਘ ਬਰਾੜ, ਸਾਰਾ ਪੁਲਿਸ ਅਮਲਾ ਜਿਹੜਾ ਲੋਹੀਆਂ ਦਾ ਥਾਣਾ ਅਤੇ ਸ਼ਾਹਕੋਟ ਦੀ ਪੁਲਿਸ ਹੈ ਜਿਹੜੀ ਉਹ ਮੌਕੇ ਤੇ ਮੌਜੂਦ ਸੀ। ਅਤੇ ਤਸਵੀਰਾਂ ਤੁਸੀਂ Vichar one Tv ਦੇ ਵੱਖ-ਵੱਖ ਸੋਸ਼ਲ ਮੀਡੀਆ ਤੇ ਕੱਲ ਵੀ ਦੇਖਦੇ ਰਹੇ ਹੋ ਤੇ ਅੱਜ ਵੀ ਤੁਹਾਨੂੰ ਲਾਈਵ ਤੋਂ ਸਿੱਧੀਆਂ ਦਿਖਾ ਰਹੇ ਹਾਂ। ਰੋਪੜ ਹੈੱਡਵਰਕਸ ਤੋਂ ਪਾਣੀ ਛੱਡਣ ਤੋਂ ਬਾਅਦ ਸਤਲੁਜ ਦੇ ਵਿੱਚ ਪਾਣੀ ਹੈ ਜਿਹੜਾ ਫੇਰ ਇੱਕ ਵਾਰ ਓਨਾ ਹੀ ਹੁੰਦਾ ਜਾ ਰਿਹਾ ਹੈ। ਹਾਲਾਂਕਿ ਇਸ ਤੋਂ ਪਾਣੀ ਇੱਕ ਦੋ ਫੁੱਟ ਵਧਣ ਦੀ ਆਸ ਹੈ, ਕਿਉਂਕਿ ਪਾਣੀ ਬਾਰਿਸ਼ਾਂ ਦਾ, ਟੋਬਿਆਂ ਦਾ, ਨਾਲਿਆਂ ਦਾ ਤੇ ਵੇਈਆਂ ਦਾ ਸਾਰਾ ਸਤਲੁਜ ਦੇ ਵਿੱਚ ਆ ਕੇ ਇਕੱਠਾ ਹੋ ਜਾਣਾ ਅਤੇ ਨੀਵੇਂ ਇਲਾਕਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਸੀਂ ਸਾਵਧਾਨ ਰਹਿਣ ਦੀ ਅਪੀਲ ਕਰਦੇ ਹਾਂ। ਇੱਕ ਵਾਰ ਫੇਰ ਤਸਵੀਰਾਂ ਤੁਸੀਂ ਪਾਣੀ ਦੀਆਂ ਦੇਖ ਸਕਦੇ ਹੋ। ਕੋਈ ਵੀ ਫਸਲ ਹੈ ਜਿਹੜੀ ਤੁਹਾਨੂੰ ਨੰਗੀ ਨਹੀਂ ਦਿਸੇਗੀ। ਹਾਲਾਂਕਿ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਬਿਲਕੁਲ ਇਨ ਬਿਨ ਅਸੀਂ ਪਾਣੀ ਦੀ ਸਪੀਡ ਦੇ ਮੁਤਾਬਕ ਸ਼ੇਅਰ ਕਰ ਰਹੇ ਹਾਂ। ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਕਿੰਨੀ ਪਾਣੀ ਦੀ ਸਪੀਡ ਤੇਜ਼ ਹੈ। ਜ਼ੂਮ ਕਰਕੇ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਸਾਡੇ ਕੈਮਰਾਮੈਨ ਜਿਹੜੇ ਨੇ ਸਿਮਰਨਜੀਤ ਸਿੰਘ ਬਹੁਤ ਸਮਝਦਾਰ, ਟੈਕਨੀਕਲ ਪੱਖੋਂ ਵੀ ਅਤੇ ਸਮਝਦਾਰੀ ਦੇ ਪੱਖੋਂ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਇਨ ਬਿਨ ਪਾਣੀ ਦੀਆਂ ਲਹਿਰਾਂ ਵੀ ਦਿਖਾ ਦਿੰਦੇ ਹਾਂ ਕਿ ਕਿੰਨੀ ਜ਼ਿਆਦਾ ਸਪੀਡ ਦੇ ਨਾਲ ਇਸ ਵੇਲੇ ਸਤਲੁਜ ਤੋਂ ਪਾਣੀ ਨਿਕਲ ਰਿਹਾ। ਸੋ ਜੁੜੇ ਰਹੋ Vichar one Tv ਦੇ ਨਾਲ, ਜਿਵੇਂ ਕੋਈ ਹੋਰ ਅਪਡੇਟ ਹੋਏਗੀ ਆਪ ਸਭ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਜਿੱਥੇ ਵੀ ਰਹੋ ਆਪਣੇ ਸੱਜਣ ਸਿਓ ਕੇ ਪਾਸ ਰਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਪ ਸਭ ਤੰਦਰੁਸਤ ਹੋਵੋਗੇ। ਧੰਨਵਾਦ। ਅਗਲੀ ਅਪਡੇਟ ਦੇ ਲਈ ਵੇਟ ਐਂਡ ਵਾਚ।
ਇਹ।